ROMI ਨੇ ਕਿਹਾ ਕਿ ਛੋਟੇ ਗੁਟਕਾ ਸਾਹਿਬ ਦੁਕਾਨਾਂ ਵਿੱਚ ਵਿਕਣੇ ਹੀ ਨਹੀਂ ਚਾਹੀਦੇ। SGPC ਨੂੰ ਕੀਤੇ ਕਈ ਸਵਾਲ ਤੇ ਨਾਲ ਹੀ GYANI TEJBIR ਦੁਆਰਾ ਬਜ਼ੁਰਗ ਦੀ ਕੀਤੀ ਗਈ ਕੁੱਟਮਾਰ ਬਾਰੇ ਹੋਈ ਗੱਲਬਾਤ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਨਾ। ਚਲੋ ਸੁਣਦੇ ਹਾਂ ਇਹ ਲਾਈਵ।
ਸਾਡੇ GYANI TEJBIR ਜਿਹੜੇ ਜਿਹੜੇ ਵੀਰ ਜਾਣਦੇ ਨੇ ਸੂਰਮਾ, ਇਹ ਉਹ ਸੂਰਮੇ ਨੇ ਜਿਨ੍ਹਾਂ ਦੇ ਆਲੇ ਦੁਆਲੇ ਸਰੀਰ ਪੱਖੋਂ ਚਲੋ ਕਮਜ਼ੋਰ ਨੇ ਮੰਨ ਲੈਂਦੇ ਹਾਂ, ਪਰ ਆਲੇ ਦੁਆਲੇ ਜੇ ਮੰਨ ਲਓ 5-7 ਗਨਮੈਨ ਜਾਂ ਸਿੰਘ ਘੁੰਮਦੇ ਹੋਣ ਬੰਦੂਕਾਂ ਚੱਕ ਕੇ, ਬੇਸ਼ੱਕ ਉਹ ਕਦੇ ਚਲਾਈਆਂ ਨਹੀਂ, ਨਾ ਕਦੇ ਉਹ ਕਿਸੇ ਕੌਮ ਦੇ ਕੰਮ ਆਈਆਂ ਨੇ, ਨਾ ਤਾਂ ਅੰਮ੍ਰਿਤਪਾਲ ਦੇ ਬਾਰੇ ਕੰਮ ਆਈਆਂ ਨੇ, ਅੰਮ੍ਰਿਤਪਾਲ ਵੀ ਲਈ ਫਿਰਦਾ ਸੀ। ਕਈ ਮੇਰੇ ਵੀਰ ਅੱਜ ਗੱਲਾਂ ਬਾਹਰ ਆ ਰਹੀਆਂ ਨੇ, ਕਹਿੰਦੇ ਜੀ ਟੋਏ ਗੰਨਾਂ ਸੀਗੀਆਂ। ਚਲੋ ਉਹ ਵੀਰ, ਉਹਦੀ ਇੱਕ ਵੀਡੀਓ ਪਾਈ ਮੈਂ, ਜਿਹਦੇ ਵਿੱਚ ਉਹ ਇੱਕ ਬਜ਼ੁਰਗ ਨੂੰ ਕੁੱਟ ਰਿਹਾ ਜੀ। ਕੁੱਟ ਰਿਹਾ ਕਿਸ ਬੇਸ ਤੇ? ਕਹਿੰਦਾ ਜੀ ਇਹਨਾਂ ਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਆ, ਗੁਟਕਾ ਸਾਹਿਬ ਦੇ ਅੰਗ ਪਾੜੇ, ਗੁਟਕਾ ਸਾਹਿਬ ਦੇ ਉੱਪਰ ਪਤਾ ਨਹੀਂ ਪਾਨ ਤਮਾਕੂ ਪਤਾ ਨਹੀਂ ਕੀ ਕੀ ਕੁਛ ਕੀਤਾ। ਜੇ ਕਿਸੇ ਵੀਰ ਨੇ ਉਸ ਬਜ਼ੁਰਗ ਦੀ ਵੀਡੀਓ ਦੇਖੀ ਹੋਵੇ, ਜ਼ਰੂਰ ਸਾਨੂੰ ਟੈਗ ਕਰਕੇ ਸੈਂਡ ਕੀਤੀ ਜਾਵੇ, ਬੇਨਤੀ ਆ। ਜੇ ਇੱਥੋਂ ਤੱਕ ਵੀ ਅਸੀਂ ਇਹ ਚੀਜ਼ ਪਤਾ ਕਰ ਚੁੱਕੇ ਹਾਂ ਭਾਈ, ਜਿਹੜੇ ਚੈਨਲ ਵਾਲੇ ਨੇ ਉਹ ਵੀਡੀਓ ਪਾਈ ਆ, ਉਹਨੂੰ ਪੁੱਛਿਆ ਚੈਨਲ ਵਾਲੇ ਨੂੰ ਅਸੀਂ ਵੀ ਜਿਹੜੇ ਬਜ਼ੁਰਗ ਨੂੰ ਕੁੱਟ ਰਿਹਾ ਉਹ, ਵੀ ਉਹਦੀ ਕੋਈ ਵੀਡੀਓ ਤਾਂ ਹੋਊਗੀ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਤੇ ਜਿੱਥੇ ਕਿਤੇ ਵੀ ਬੇਅਦਬੀ ਹੁੰਦੀ ਆ, ਟਿਕਟੌਕ ਤੇ ਬੜੀ ਵੀਡੀਓ ਵਾਇਰਲ ਹੋ ਰਹੀਆਂ ਨੇ ਇਹ ਜਿਹੜੀਆਂ ਮੁਸਲਮਾਨ ਧਰਮ ਦੇ ਲੋਕ ਹਰੇਕ ਧਰਮ ਦੇ ਵਿੱਚ ਨਿਕੰਮੇ ਹੁੰਦੇ ਨੇ। ਉਹ ਭਾਈ ਸਾਡੇ ਜਿਵੇਂ ਕਹਿੰਦੇ ਵੀ ਗੁਟਕਾ ਸਾਹਿਬ ਨੂੰ ਤੁਸੀਂ ਦੇਖਿਆ ਹੋਣਾ ਵੀਡੀਓ ਕਈ ਥੱਲੇ ਪਾੜ ਕੇ ਸਿੱਟ ਕੇ ਉਹਦੇ ਉੱਪਰ ਚੱਪਲਾਂ ਮਾਰ ਰਹੇ ਨੇ, ਬੜਾ ਕੁਛ ਕਰਦੇ ਨੇ ਉਹ। ਉਹ ਵੀਡੀਓ ਚਲੋ ਮਿਲ ਜਾਂਦੀਆਂ ਨੇ। ਬਿਲਕੁਲ ਸੇਮ ਅਸੀਂ ਉਹ ਚੈਨਲ ਵਾਲਿਆਂ ਨੂੰ ਪੁੱਛਿਆ ਸੀਗਾ ਵੀ ਭਾਈ ਜੇ ਤੇਰੇ ਕੋਲ ਕੋਈ ਬਜ਼ੁਰਗ ਦੀ ਵੀਡੀਓ ਪਈ ਆ, ਜ਼ਰੂਰ ਸਾਨੂੰ ਸੈਂਡ ਕੀਤੀ ਜਾਵੇ ਤਾਂ ਜੋ ਅਸੀਂ ਇਸ ਤਰੀਕੇ ਚੰਗੇ ਤਰੀਕੇ ਨਾਲ ਲੋਕਾਂ ਦੇ ਵਿੱਚ ਸੰਗਤ ਦੇ ਵਿੱਚ ਗੱਲ ਰੱਖ ਸਕੀਏ, ਕਿਉਂਕਿ ਪੱਖ ਦੋਨੇ ਸੁਣਨੇ ਬਹੁਤ ਜ਼ਿਆਦਾ ਜ਼ਰੂਰੀ ਨੇ। ਉਹਦਾ ਕਾਰਨ ਕੀ ਆ, ਅੱਜ ਕੱਲ੍ਹ ਪੰਜਾਬ ਦੇ ਵਿੱਚ ਇੱਕ ਨਵਾਂ ਟ੍ਰੈਂਡ ਚੱਲਿਆ ਹੋਇਆ ਵੀ ਆਪਣੇ ਆਪ ਨੂੰ ਖਬਰਾਂ ਦੇ ਵਿੱਚ ਰੱਖਣ ਦਾ। ਉਹ ਚਾਹੇ ਕੋਈ ਕਿਸੇ ਨੂੰ ਕੁੱਟ ਕੇ ਬਣ ਜਾਵੇ, ਕੋਈ ਕਿਸੇ ਨੂੰ ਕਿਸੇ ਨਾਲ ਲੜ ਕੇ ਬਣ ਜਾਵੇ, ਕਿਉਂਕਿ ਜੇ ਦੂਜੇ ਪਾਸੇ ਸਾਡੇ ਕੋਲ ਇੱਕ ਹੋਰ ਵੀਡੀਓ ਪਹੁੰਚੀ ਆ, ਸਰਸੇ ਦੇ ਵਿੱਚ ਕਿਸੇ ਸਿੰਘ ਨੇ ਗੱਡੀ ਭੰਨੀ, ਉੱਥੇ ਅੰਦਰ ਬੈਠੇ ਸੀਗੇ ਬੰਦੇ ਮੁੰਡੇ, ਤੇ ਉਹਨਾਂ ਨੇ ਮੁੰਡਿਆਂ ਨੇ ਬਾਹਰ ਨਿਕਲ ਕੇ ਭਾਈ ਫਿਰ ਉਹ ਸਿੰਘ ਭੰਨਿਆ। ਸੋ ਕਹਿਣ ਦਾ ਮਤਲਬ ਇਹ ਆ, ਆਉਣੇ ਵਾਲਾ ਜਿਹੜਾ ਸਮਾਂ ਪੰਜਾਬ ਦੇ ਵਿੱਚ ਨਾ, ਇਹ ਗੱਲ ਯਾਦ ਰੱਖਿਓ, ਤੁਹਾਨੂੰ ਵੀ ਇਹ ਚੀਜ਼ ਦਾ ਪਤਾ, ਜਿਵੇਂ ਅੱਗੇ ਵੀ ਅਸੀਂ ਕਈ ਵਾਰ ਗੱਲਾਂ ਕਰਦੇ ਹੁੰਦੇ ਆ ਵੀ ਜੋ ਖਾਲਸੇ ਦੀ ਪਹਿਚਾਣ ਸੀਗੀ, ਸਿੰਘ ਦੀ ਪਹਿਚਾਣ ਸੀਗੀ, ਉਹ ਸਾਰਿਆਂ ਲਈ ਇਕੁਅਲ ਸੀਗੀ। ਇਕੁਅਲ ਦਾ ਮਤਲਬ ਹੁੰਦਾ ਵੀ ਸਾਰਿਆਂ ਨੂੰ ਇੱਕ ਤਰੀਕੇ ਨਾਲ ਦੇਖਦੇ ਸੀਗੇ ਉਹ।
ਜੇ ਮੰਨ ਲਓ ਅੱਜ ਜਿਵੇਂ ਰੌਲਾ ਪੈ ਰਿਹਾ 328 ਸਰੂਪਾਂ ਦਾ SGPC ਦਾ, ਬੜੇ ਬੜੇ ਬੰਦੇ ਉਹ 'ਚ ਇਨਵੋਲਵ ਨੇ ਜੋ ਅੱਜ ਵੀ SGPC ਦੇ ਵਿੱਚ ਕੰਮ ਕਰ ਰਹੇ ਨੇ। ਕੁਛ ਕੁ ਬੰਦੇ ਭਾਈ ਕੱਢੇ ਵੀ ਗਏ ਨੇ। ਚਲੋ, ਜੋ ਕੁਛ ਉਹਨਾਂ ਨੇ SGPC ਦੇ ਵਿੱਚ ਰਹਿ ਕੇ ਸੰਗਤ ਤੇ ਦਸਵੰਧ ਤੋਂ ਤਨਖਾਹਾਂ ਇਕੱਠੀਆਂ ਕਰਕੇ ਆਪਣਾ ਘਰ-ਬਾਰ, ਆਪਣੇ ਜਵਾਕ ਪੜ੍ਹਾਏ, ਆਪਣੇ ਜਵਾਕਾਂ ਨੂੰ ਫੌਰਨ ਬਾਹਰਲੇ ਮੁਲਕਾਂ ਦੇ ਵਿੱਚ ਭੇਜਿਆ, ਉਹ ਸਾਰਾ ਜਿੰਨਾ ਵੀ ਪੈਸਾ ਲੱਗਿਆ ਉਹ ਸਿੰਘਾਂ ਦੇ, ਸਿੱਖਾਂ ਦੇ, ਹੋਰ ਕਈ ਕਮਿਊਨਿਟੀਆਂ ਦੇ ਦਸਵੰਧ ਰਾਹੀਂ ਲੱਗਿਆ ਗਿਆ। ਤੇ ਉਹਨਾਂ ਨੇ ਪਿੱਠ 'ਚ ਛੁਰਾ ਕਿਹਦੇ ਮਾਰਿਆ? ਸਿੱਖ ਕੌਮ ਦੇ। 328 ਸਰੂਪ ਜਿਹੜੇ ਗਾਇਬ ਹੋਏ ਨੇ, ਉਹ ਛੋਟੀ ਮੋਟੀ ਗੱਲ ਨਹੀਂ। ਮੈਂ ਜਿਹੜੀ ਜੋ ਚਲੋ ਠੀਕ ਆ ਆਪਣੀ ਆਪਣੀ, ਮੈਂ ਨਹੀਂ ਕਹਿੰਦਾ ਵੀ ਹਰੇਕ ਬੰਦਾ ਮੇਰੀ ਗੱਲ ਨਾਲ ਸਹਿਮਤ ਹੋਊਗਾ। ਅਸਲ ਜਿਹੜੀ ਇਹ ਚੀਜ਼ ਚਾਹੀਦੀ ਆ ਨਾ, ਜੋ ਆਪਾਂ ਛੋਟੇ ਗੁਟਕਾ ਸਾਹਿਬ ਜਾਂ ਆਪਾਂ ਛਾਪਦੇ ਆ ਜਾਂ ਕੁਝ ਵੀ ਪ੍ਰਿੰਟ ਕਰਾਉਂਦੇ ਆ, ਇਹ ਹੋਣੇ ਹੀ ਨਹੀਂ ਚਾਹੀਦੇ, ਇਹ ਦੁਕਾਨਾਂ ਦੇ ਵਿੱਚ ਵਿਕਣੇ ਹੀ ਨਹੀਂ ਚਾਹੀਦੇ। ਹਾਂ, ਜਿਹਨੂੰ ਲੋੜ ਆ, ਜਿਹਨੇ ਪਾਠ ਕਰਨਾ, ਗੁਰੂ ਘਰ ਹੋਣੇ ਚਾਹੀਦੇ ਨੇ ਉੱਥੇ ਗੁਟਕਾ ਸਾਹਿਬ, ਉੱਥੇ ਜਾਓ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਉੱਥੇ ਪਾਠ ਕਰੋ, ਪਰ ਘਰਾਂ ਦੇ ਵਿੱਚ ਦੁਕਾਨਾਂ ਦੇ ਉੱਤੇ ਇਹ ਚੀਜ਼ ਉਪਲਬਧ ਨਹੀਂ ਹੋਣੀ ਚਾਹੀਦੀ। ਪਰ ਸਾਡੇ ਵਾਲਿਆਂ ਨੇ ਕਦੇ ਇਸ ਟੌਪਿਕ ਦੇ ਉੱਤੇ ਗੱਲ ਕੀਤੀ ਹੀ ਨਹੀਂ। ਦੁਕਾਨਦਾਰ ਜਿਹੜੇ ਗੁਰੂਆਂ ਦੀ ਆਪਾਂ ਗੱਲ ਕਰਦੇ ਆ ਨਾ ਵੀ ਭਾਈ bhagwant mann ਨੇ ਛੱਟੇ ਮਾਰੇ ਜਾਂ ਕੁਛ ਕਰਤੇ, ਉਹਨਾਂ ਦੇ ਵੀ ਪ੍ਰਿੰਟ ਵਿਕਾਊ ਹੋ ਰਹੇ ਨੇ। ਕਿਵੇਂ ਮਤਲਬ? ਇੱਕ ਫੋਟੋ ਛਾਪੀ ਜਾਂਦੀ ਹੈ, ਕੈਲੰਡਰ ਛਾਪੇ ਜਾਂਦੇ ਨੇ। ਚਲੋ ਕੈਲੰਡਰ ਕਿਤੇ ਨਾ ਕਿਤੇ, ਮੈਂ ਅੱਗੇ ਵੀ ਗੱਲ ਕੀਤੀ ਸੀ, ਅੱਗੇ ਵੀ ਮੇਰੀ ਇਹ ਗੱਲ ਟੌਪਿਕ ਦੇ ਪਿੱਛੇ ਜੋ ਆਪਣੇ ਗਰੇਵਾਲ ਸਾਹਿਬ ਨੇ ਉਹਨਾਂ ਨਾਲ ਗੱਲ ਹੋਈ ਸੀਗੀ ਆਪਣੇ SGPC ਵਾਲਿਆਂ ਨਾਲ, ਵੀ ਜੋ ਆਪਾਂ ਨੇ ਅੱਜ ਤੋਂ 5-6 ਸਾਲ ਪਹਿਲਾਂ ਜਿਹੜੇ ਕੈਲੰਡਰ ਛਾਪੇ ਸੀ, ਜਿੱਥੇ ਗੁਰੂ ਸਾਹਿਬਾਂ ਦੀ ਫੋਟੋ ਲੱਗੀ ਸੀ, ਹਰਿਮੰਦਰ ਸਾਹਿਬ ਦੀ ਫੋਟੋ ਲੱਗੀ ਸੀ, ਵੀ ਉਹ ਕੈਲੰਡਰ ਸਾਲ ਬਦਲਣ ਤੋਂ ਬਾਅਦ ਕਿੱਥੇ ਗਏ? ਕੀ SGPC ਨੇ ਉਹ ਕੈਲੰਡਰ ਬੈਕ ਲੈ ਲਏ ਲੋਕਾਂ ਨੂੰ ਜਿਹੜੇ ਵੰਡੇ ਸੀ? ਕੀ ਲੋਕਾਂ ਨੇ ਉਹਨਾਂ ਦੇ ਰੋਲ ਬਣਾ ਕੇ ਚੰਗੇ ਤਰੀਕੇ ਨਾਲ ਪਾੜ ਪੁੜ ਕੇ ਕਿਤੇ ਸੁੱਟ ਤੇ? ਕਿਉਂਕਿ ਇੱਕ ਵੀਡੀਓ ਆ ਸਾਡੇ ਕੋਲ ਪਈ, ਪੁਰਾਣੀ ਆ ਥੋੜੀ ਜਿਹੀ, ਜਦ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਂਦੇ ਆ ਅੰਮ੍ਰਿਤਸਰ, ਉਸ ਏਰੀਏ ਦੇ ਵਿੱਚ ਇੱਕ ਛੋਟੀ ਜਿਹੀ, ਜਿਵੇਂ ਮੰਨ ਲਓ ਇੱਕ ਨਹਿਰ ਜਾਂ ਇੱਕ ਪੈਂਦੀ ਹੈ ਲੇਕ ਜੀ, ਛੋਟੀ ਜਿਹੀ ਨਹਿਰ ਨਿਕਲਦੀ ਉੱਥੇ ਜੀ, ਉੱਥੇ ਫੋਟੋਆਂ ਜਿਹੜੀਆਂ ਮਿਲੀਆਂ ਨੇ, ਉਹ ਫੋਟੋਆਂ ਕਿਹੜੀਆਂ ਨੇ? ਉਹ ਬਾਬੇ ਦੀਪ ਸਿੰਘ ਦੀਆਂ, ਪਹਿਲੀ ਪਾਤਸ਼ਾਹੀ ਦੀਆਂ, ਨੌਵੀਂ ਪਾਤਸ਼ਾਹੀ ਦੀਆਂ, 10ਵੀਂ ਪਾਤਸ਼ਾਹੀ ਦੀਆਂ, ਉਹ ਫੋਟੋਆਂ ਉੱਥੇ ਮਿਲੀਆਂ ਨੇ ਗੰਦ ਦੇ ਵਿੱਚੋਂ। ਉਹ ਕਿਵੇਂ ਪਹੁੰਚੀਆਂ ਉੱਥੇ? ਕਿਉਂਕਿ ਉਹ ਤਾਂ ਸਾਡੇ ਗੁਰੂਆਂ ਦੀ ਫੋਟੋਆਂ ਨੇ। ਕਿਸੇ ਵੀ ਬੰਦੇ ਨੇ ਇਸ ਟੌਪਿਕ ਦੇ ਉੱਤੇ ਗੱਲ ਨਹੀਂ ਕੀਤੀ। ਅੱਜ ਵੀ ਦੁਕਾਨਾਂ ਦੇ ਉੱਤੇ ਜੇ ਤੁਸੀਂ ਬੜਾ ਫਰੇਮ ਲੈਣਾ ਹੁੰਦਾ ਨਾ, ਜਿਹਦੇ ਵਿੱਚ ਦਸੇ ਗੁਰੂਆਂ ਦੀ ਫੋਟੋ ਲੱਗੀ ਹੁੰਦੀ ਆ, ਉਹ ਤੁਹਾਨੂੰ ਕੋਈ ਫ੍ਰੀ ਸੇਵਾ ਨਹੀਂ ਕਰਦੇ ਉਹ ਵੀ ਆ ਜਾਓ ਲੈ ਭਾਈ ਆਹ ਗੁਰੂਆਂ ਦੀ ਸਾਡੀਆਂ ਦੀ ਫੋਟੋ ਆ, ਵੀ ਆਹ ਫ੍ਰੀ ਸੇਵਾ ਨਾ। ਉੱਥੇ ਵੀ ਪ੍ਰਾਈਸ ਲਾਏ ਜਾਂਦੇ ਨੇ, ਰੇਟ ਲਾਇਆ ਜਾਂਦਾ ਵੀ ਜੇ ਬੜੇ ਫਰੇਮ ਵਾਲੀ ਲੈਣੀ ਆ ਤਾਂ 400 ਦੀ ਆ, ਜੇ ਮੀਡੀਅਮ ਵਾਲੀ ਲੈਣੀ ਆ ਤਾਂ 200 ਦੀ ਆ, ਜੇ ਹੋਰ ਬੜੇ ਫਰੇਮ ਵਾਲੀ ਲੈਣੀ ਆ ਤਾਂ 800 ਦੀ ਆ। ਸੋ ਇਹ ਚੀਜ਼ ਵਿਕਾਊ ਆ। ਤੇ ਕੌਮ ਤੇ ਸਿੱਖਾਂ ਦੇ ਵਿੱਚ ਕਦੇ ਵੀ ਕੋਈ ਚੀਜ਼, ਜਦ ਵੀ ਕੋਈ ਚੀਜ਼ ਬਣਦੀ ਆ, ਅੱਜ ਵੀ ਤੁਸੀਂ ਦੇਖ ਲਿਓ, ਅੱਜ ਵੀ ਤੁਸੀਂ ਦੇਖ ਲਿਓ, ਜੋ ਆਪਣਾ ਸਿੱਖੀ ਦਾ ਸਿਧਾਂਤ ਆ, ਜਿੰਨੀ ਕੁ ਸਮਝ ਮੈਨੂੰ ਆ ਮੈਂ ਉਨੀ ਗੱਲ ਕਰੂੰਗਾ। ਹੋ ਸਕਦਾ ਮੇਰੇ ਨਾਲ ਕੋਈ ਵੱਧ ਇੰਟੈਲੀਜੈਂਟ ਬੰਦਾ ਹੋਵੇ, ਉਹ ਇਸ ਗੱਲ ਨੂੰ ਹੋਰ ਤਰੀਕੇ ਨਾਲ ਦੱਸੇ, ਪਰ ਮੈਂ ਆਪਣੇ ਤਰੀਕੇ ਨਾਲ ਦੱਸਦਾ ਗੱਲ ਕੀ ਆ। ਜਿੰਨੇ ਵੀ ਅੱਜ ਤੱਕ ਆਪਣੇ ਸਿੱਖੀ ਸਿਧਾਂਤ ਦੇ ਵਿੱਚ ਜਿੰਨੇ ਵੀ ਬੰਦੇ ਹੋਏ ਨੇ, ਸਿੱਖਾਂ ਨੇ ਹਮੇਸ਼ਾ ਆਪਣੀ ਜੋ ਦਿਲ ਦੀ ਗੱਲ ਆ ਜਾਂ ਮੰਨ ਲਓ ਵੀ ਉਹਨਾਂ ਦੀ ਦਲੇਰੀ ਆ ਜਾਂ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜੋ ਕੌਮ ਲਈ ਪਿਆਰ ਸੀਗਾ, ਉਹਨਾਂ ਨੇ ਹਮੇਸ਼ਾ ਆਪਣਾ ਕੱਢ ਕੇ ਬਾਹਰ ਰੱਖਿਆ ਉਹ ਚੀਜ਼। ਤੇ ਸਾਡੇ ਵਾਲੇ ਅੱਜ ਕੱਲ੍ਹ ਕੀ ਕਰਦੇ ਨੇ, ਆਹ ਤੁਹਾਡੇ ਸਾਹਮਣੇ ਜਿਹੜੀ ਮੈਂ ਵੀਡੀਓ ਪਾਈ ਆ, ਇਹ ਕੁਛ ਕਰਦੇ ਨੇ। ਕਦੇ ਕੋਈ ਰਿਕਸ਼ੇ ਵਾਲਾ ਢਾਹ ਲਿਆ, ਕਦੇ ਕੋਈ ਦੂਜਾ ਢਾਹ ਲਿਆ। ਹਾਂ, ਇਹ ਚੀਜ਼ ਹੋ ਕਿਉਂ ਰਹੀ ਆ? ਕਿਉਂਕਿ ਜਿਹੜਾ ਬੰਦਾ ਕੁੱਟ ਰਿਹਾ, ਹੁਣ ਮੰਨ ਲਓ ਕੋਈ ਮਾੜਾ ਜਿਹਾ ਪਤਲੇ ਸਰੀਰ ਦਾ ਬੰਦਾ, ਉਹਦੇ ਆਲੇ ਦੁਆਲੇ ਪੰਜ ਬੰਦੇ ਇੱਧਰ ਗਨਮੈਨ ਵਾਲੇ, ਪੰਜ ਇੱਧਰ, 10 ਹੋ ਗਏ। ਉਹ ਜਿਹੜਾ ਗਵਲਾ ਮਾੜੂ ਜਿਹਾ, ਉਹਨੂੰ ਵੀ ਆਪਣੇ ਆਪ ਨੂੰ ਇਹ ਫੀਲ ਹੋਣੀ ਵੀ ਮੈਂ ਦਾਰਾ ਸਿੰਘ ਹਾਂ। ਉਹਦਾ ਕਾਰਨ ਕੀ? ਉਹਨੂੰ ਪਤਾ ਵੀ ਜੇ ਮੈਨੂੰ ਕਿਸੇ ਨੇ ਹੱਥ ਪਾਇਆ ਤਾਂ ਮੇਰੇ ਕੋਲ ਜਿਹੜੇ ਪੰਜ ਪੰਜ ਗਨਮੈਨ ਖੜੇ ਨੇ ਵੀ ਇਹਨਾਂ ਨੇ ਫੜ ਲੈਣੇ ਨੇ। ਹਾਂ, ਜੇ ਕਿਤੇ ਉਹ ਕੱਲਾ ਕਿਸੇ ਨੂੰ ਹੱਥ ਪਾਉਂਦਾ ਤਾਂ ਉਹਦਾ ਪਲਟਵੀਂ ਜਵਾਬ ਹਮੇਸ਼ਾ ਮਿਲਦਾ ਹੁੰਦਾ, ਜਿਵੇਂ ਸਰਸੇ ਦੇ ਵਿੱਚ ਮਿਲਿਆ। ਉੱਥੇ ਕੱਲਾ ਸਿੰਘ ਸੀਗਾ, ਗਲਤੀ ਅਸਲ ਸਿੰਘ ਦੀ ਬਣਦੀ ਆ, ਅਸੀਂ ਵੀਡੀਓ ਚਾੜਾਂਗੇ, ਦੇਖਿਓ। ਕਿਉਂਕਿ ਜੋ ਅੱਜ ਦੀ ਜਨਰੇਸ਼ਨ ਆ, ਇਹ ਗੁੰਡਾਗਰਦੀ ਨਹੀਂ ਚਾਹੁੰਦੀ, ਕਿਸੇ ਵੀ ਧਰਮ ਦੀ ਹੋਵੇ, ਚਾਹੇ ਉਹ ਕ੍ਰਿਸਚਨ ਦੀ, ਚਾਹੇ ਉਹ ਮੁਸਲਮਾਨ ਦੀ, ਚਾਹੇ ਉਹ ਹਿੰਦੂ ਦੀ, ਚਾਹੇ ਉਹ ਸਿੱਖਾਂ ਦੀ। ਉਹ ਚਾਹੁੰਦੀ ਆ ਪਿਆਰ। ਜੇ ਅਸੀਂ ਬਾਹਰਲੇ ਲੋਕਾਂ ਨੂੰ ਆਪਣੇ ਧਰਮ ਦੇ ਨਾਲ ਜੋੜਨਾ ਨਾ, ਆਪਣੇ ਲੋਕਾਂ ਦੇ ਨਾਲ ਜੋੜਨਾ, ਤਾਂ ਉਹਨਾਂ ਦੀ ਜੇ ਉਹ ਗਲਤੀ ਵੀ ਕਰਦੇ ਨੇ ਨਾ, ਉਹਨਾਂ ਦੀ ਗਲਤੀ ਫੜ ਕੇ ਬੈਠ ਕੇ ਚੰਗੇ ਤਰੀਕੇ ਨਾਲ ਦੋਨੇ ਪੱਖ ਸੁਣ ਕੇ ਉਸ ਚੀਜ਼ ਦਾ ਫੈਸਲਾ ਲੈਣਾ ਪਿਆ ਕਰਨਾ। ਕੁੱਟਣ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਕੁੱਟ ਲਓ, ਚੱਕ ਕੇ ਪੁਲਿਸ ਵਾਲਿਆਂ ਦੇ ਫੜਾ ਦਿਓ। ਫੇਰ ਦੂਜੇ ਪਾਸੇ ਤੁਸੀਂ ਉੱਥੇ, ਕਿਉਂਕਿ ਜਦ ਇੰਟਰਨੈਸ਼ਨਲ ਤੌਰ ਦੇ ਉੱਤੇ ਸਿੱਖ ਕੌਮ ਦੀ ਗੱਲ ਜਾਂਦੀ ਹੈ ਨਾ, ਆ ਜਿਹੜੇ ਬਾਹਰਲੇ ਮੁਲਕ ਨੇ, ਆਹ ਇੰਗਲੈਂਡ ਹੋਇਆ, ਕੈਨੇਡਾ ਹੋਇਆ, ਅਮਰੀਕਾ ਹੋਇਆ, ਇਹਨਾਂ ਵਿੱਚ ਪਤਾ ਕੀ ਕਿਹਾ ਜਾਂਦਾ ਵੀ ਸਿੱਖ ਕੌਮ ਪੰਜਾਬ ਦੇ ਵਿੱਚ ਗੁਲਾਮ ਆ, ਸਾਡੀਆਂ ਜਿਹੜੀਆਂ ਸਹੂਲਤਾਂ ਸਾਨੂੰ ਉੱਥੇ ਦੀ ਜਿਹੜੀ ਗੌਰਮੈਂਟ ਉਹ ਮਾਰਦੀ ਆ। ਇਹ ਗੱਲਾਂ ਰਹਿ ਗਈਆਂ ਅੱਜ ਕੱਲ੍ਹ ਸਿਰਫ ਇੱਕ ਜਿਵੇਂ ਆਪਾਂ ਵਾਰਤਾਲਾਪ ਦੇ ਵਿੱਚ, ਜਦ ਉਹ ਵੀਡੀਓ ਜਿਹੜੀਆਂ ਅਸੀਂ ਪਾਉਂਦੇ ਆ ਜਾਂ ਮਤਲਬ ਹੋਰ ਚੈਨਲਾਂ ਤੋਂ ਉੱਤੇ ਘੁੰਮ ਕੇ ਜਾ ਕੇ ਜਾਂਦੀਆਂ ਨੇ, ਹੋਰ ਕ੍ਰਿਸਚਨ ਧਰਮ ਕੋਲ ਜਾਂਦੀਆਂ ਨੇ, ਉੱਥੇ ਲੋਕ ਰਹਿੰਦੇ ਨੇ, ਜਾਂ ਮੰਨ ਲਓ ਕਿਸੇ ਹੋਰ ਧਰਮ ਕੋਲ, ਹਿੰਦੂ ਕੋਲ, ਮੁਸਲਮਾਨ ਕੋਲ, ਉਹ 'ਚ ਕੀ ਦਿਖਦਾ? ਉਹ 'ਚ ਇਹ ਦਿਖਦਾ ਵੀ ਇੱਕ ਸਿੱਖ ਜਿਹਨੇ ਅੰਮ੍ਰਿਤ ਛਕਿਆ ਹੋਇਆ ਚੰਗਾ ਭਲਾ ਬੰਦਾ ਇੱਕ ਗਰੀਬ ਨੂੰ, ਇੱਕ ਹਿੰਦੂ ਜਾਂ ਮੁਸਲਮਾਨ ਨੂੰ ਕੁੱਟ ਰਿਹਾ। ਉਹ 'ਚ ਇਹ ਨਹੀਂ ਦੇਖਿਆ ਜਾਂਦਾ ਵੀ ਕਿਸ ਬੇਸ ਤੇ ਕੁੱਟਿਆ। ਕਿਉਂਕਿ ਜੇ ਬੇਅਦਬੀਆਂ ਦੀ ਆਪਾਂ ਗੱਲ ਕਰੀਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਜਾਂ ਮਤਲਬ ਜਾਣੀ ਕਿ ਵੀ ਕੋਈ ਹੋਰ ਪੰਜਾਬ ਦੇ ਵਿੱਚ ਬੇਅਦਬੀ ਦੀ ਗੱਲ ਕਰੀਏ, ਬੜੀਆਂ ਬੇਅਦਬੀਆਂ ਹੋਈਆਂ ਨੇ। ਜਿਹੜੀ ਸਭ ਤੋਂ ਬੜੀ ਬੇਅਦਬੀ ਹੋਈ ਸੀ ਪੰਜਾਬ ਦੇ ਵਿੱਚ ਨਾ, ਹਰਮੰਦਰ ਸਾਹਿਬ ਦੇ ਵਿੱਚ, ਜਿਹੜਾ ਆਪਣਾ ਮੇਨ ਸਥਾਨ ਆ, ਦਸੰਬਰ ਦੇ ਵਿੱਚ ਹੋਈ ਸੀ, ਯਾਦ ਹੋਣਾ ਤੁਹਾਡੇ, ਦਸੰਬਰ ਦੇ ਵਿੱਚ ਉੱਥੇ ਬੇਅਦਬੀ ਹੋਈ। ਉਹ ਬੰਦੇ ਨੇ ਜੰਗਲਾ ਟੱਪ ਕੇ ਜਾ ਕੇ ਗੁਰੂ ਸਾਹਿਬ ਨੂੰ ਹੱਥ ਪਾਇਆ ਤੇ ਉੱਥੇ ਟਾਈਮ ਉੱਥੇ ਸਿੰਘਾਂ ਨੇ ਉਹਦਾ ਸੋਧਾ ਲਾਇਆ, ਚਲੋ ਜਿਹੜਾ ਕੁਝ ਹੋਇਆ, ਪਰ ਸੋਧਾ ਲਾਉਣ ਤੋਂ ਪਹਿਲਾਂ ਉਹਨੂੰ ਇਹ ਪਤਾ ਕਰ ਲੈਣਾ ਚਾਹੀਦਾ ਸੀਗਾ ਵੀ ਇਹ ਬੰਦਾ ਆਇਆ ਕਿੱਥੋਂ।
ਉਹ ਬੰਦਾ SGPC ਦੇ ਅੰਡਰ ਰਹਿੰਦਾ ਜਾਂ ਮਤਲਬ ਸੰਗਤ ਦੇ ਅੰਡਰ ਰਹਿੰਦਾ, ਤਾਂ ਉਹਨੂੰ ਲੋਕ ਪੁੱਛਦੇ ਵੀ ਤੈਨੂੰ ਭੇਜਿਆ ਕਿਹਨੇ ਆ। ਅਸਲ ਸਾਨੂੰ ਜੜ ਦਾ ਅਜੇ ਤੱਕ ਪਤਾ ਲੱਗਣ ਦਿੱਤਾ ਹੀ ਨਹੀਂ ਹੈਗਾ ਵੀ ਜੜ ਸਾਡੇ ਚ ਕੌਣ ਆ। ਹੋ ਸਕਦਾ ਵੀ ਜਿਹੜੀ ਜੜ ਅਸੀਂ ਸੈਂਟਰ ਨੂੰ ਕਹਿੰਦੇ ਹੋਈਏ ਜਾਂ ਬਾਹਰਲੀਆਂ ਕਿਸੇ ਹੋਰ ਏਜੰਸੀਆਂ ਨੂੰ ਕਹਿੰਦੇ ਹੋਈਏ, ਉਹ ਜੜ ਸਾਡੇ ਘਰ ਦੇ ਵਿੱਚ ਹੀ ਹੋਵੇ। ਬੜਾ ਸੌਖਾ ਤਰੀਕਾ, ਇੱਕ ਵੀਡੀਓ ਚਾੜੀ ਆਡੀਓ ਅਸੀਂ SGPC ਵਾਲਿਆਂ ਦੀ, ਜਿਹੜੇ ਹਿਸਾਬ ਨਾਲ ਉਹ ਦੋਨੇ ਜਣੇ ਆਪਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਵਾਰਤਾਲਾਪ ਕਰ ਰਹੇ ਨੇ ਨਾ, ਇੱਕ ਉੱਚ ਅਹੁਦੇ ਤੇ ਬੈਠੇ ਬੰਦੇ SGPC ਦੇ, ਜਿਹੜੇ ਹਿਸਾਬ ਨਾਲ ਉਹ ਚੀਜ਼ ਬੋਲ ਰਹੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ, ਤਾਂ ਤੁਸੀਂ ਇਹ ਦੇਖੋ ਵੀ ਕਿੰਨਾ ਕੁ ਸਤਿਕਾਰ ਕਰਦੇ ਹੋਣਗੇ ਉਹ। ਅੱਜ ਵੀ ਧਰਮ ਦੇ ਆੜ ਦੇ ਵਿੱਚ ਦੇਖੋ, ਮੈਂ ਹੋ ਸਕਦਾ ਮੈਂ ਆਉਣ ਵਾਲੇ ਸਮੇਂ 'ਚ ਅੰਮ੍ਰਿਤ ਛਕ ਲਵਾਂ, ਕਿ ਦਾੜ੍ਹੀ ਕੇਸ ਵਧਾ ਕੇ ਅੰਮ੍ਰਿਤ ਛਕ ਲਵਾਂ, ਸਿੰਘ ਬਣ ਜਾਵਾਂ। ਇੱਕ ਅਲੱਗ ਪਰਸਨੈਲਿਟੀ ਤਿਆਰ ਹੁੰਦੀ ਆ, ਉਹਦੇ 'ਚ ਕੀ ਪ੍ਰੋਟੈਕਟ ਹੁੰਦੀ ਹੈ ਚੀਜ਼। ਹੁਣ ਮੰਨ ਲਓ ਵੀ ਜੇ ਮੈਂ ਰੋਡਾ ਭੋਡਾ ਦਾੜ੍ਹੀ ਦੂੜੀ ਸ਼ੇਵ ਕਰਕੇ ਜਾ ਕੇ ਕਿਸੇ ਸਿੰਘ ਨੂੰ ਹੱਥ ਪਾ ਲਵਾਂ, ਹਾਲਾਂਕਿ ਮੈਂ ਮੰਨ ਲਓ ਉਹਨੂੰ ਕੁੱਟਤਾ ਜਾਂ ਕੁਝ ਵੀ ਹੋ ਗਿਆ ਉਹਦੇ ਨਾਲ, ਉਹਦੇ ਵਿੱਚ ਕੀ ਹੋਣਾ ਸੀਗਾ ਵੀ ਇੱਕ ਰੋਡੇ ਭੱਡੇ ਬੰਦੇ ਨੇ ਸਿੰਘ ਨੂੰ ਕੁੱਟਤਾ। ਇਹ ਹੋ ਗਈ ਇੱਕ ਪਰਸਨੈਲਿਟੀ ਦਾ। ਜਦ ਇੱਕ ਕੋਈ ਸਿੰਘ ਅੱਜ ਦੇ ਟਾਈਮ ਦੇ ਵਿੱਚ, ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਜਿਹੜਾ ਬਾਣਾ ਨਾ, ਉਹ ਇਸ ਕਰਕੇ ਨਹੀਂ ਪਾਇਆ ਜਾਂਦਾ ਵੀ ਸਾਡਾ ਗੁਰੂ ਨਾਲ ਮੋਹ ਆ ਜਾਂ ਪਿਆਰ ਆ ਜਾਂ ਸਾਡਾ ਗੁਰਬਾਣੀ ਨਾਲ ਸਾਡਾ ਪਿਆਰ ਆ। ਨਾ, ਅੱਜ ਦੇ ਟਾਈਮ ਦੇ ਵਿੱਚ ਜੇ ਬਾਣਾ ਪਾਇਆ ਜਾਂਦਾ ਤਾਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ ਬਾਣਾ ਪਾਇਆ ਜਾਂਦਾ। ਜਿੰਨੇ ਮੁੰਡਿਆਂ ਨਾਲ ਸਾਡੀ ਇਸ ਟਾਈਮ ਗੱਲ ਹੁੰਦੀ ਆ, ਚਾਹੇ ਉਹ ਗੂਗਲ ਮੀਟਿੰਗ ਥਰੂ ਹੁੰਦੀ ਹੋਵੇ, ਚਾਹੇ ਉਹ WhatsApp audio call ਹੋਵੇ, ਚਾਹੇ ਵੀਡੀਓ ਕਾਲ ਹੋਵੇ, ਚਾਹੇ ਮੈਸੇਂਜਰ ਤੇ ਹੋਵੇ, ਇੰਨੇ ਇੰਟੈਲੀਜੈਂਟ ਮੁੰਡੇ ਬੈਠੇ ਨੇ ਪੰਜਾਬ ਦੇ, ਜਿਨ੍ਹਾਂ ਨੂੰ ਇੱਕ ਇਹ ਅਸੀਂ ਜਿਵੇਂ ਕਹਿੰਦੇ ਨੇ ਵੀ ਨਾ ਇੱਕ ਤੱਤ ਕੱਢ ਕੇ ਦੇਖਿਆ ਹੋਇਆ ਉਹਨਾਂ ਨੂੰ, ਜਿਹੜੇ ਪੰਜਾਬ ਦੇ ਵਿੱਚ ਅੱਜ ਦੇ ਟਾਈਮ ਦੇ ਉੱਤੇ ਸਿਰ ਤੇ ਗੋਲ ਦਮਾਲੇ ਬੰਨ੍ਹੀ ਫਿਰਦੇ ਨੇ, ਅੰਮ੍ਰਿਤ ਛਕੀ ਫਿਰਦੇ ਨੇ, ਉਹਨਾਂ ਨਾਲੋਂ ਵੱਧ ਨੌਲੇਜ ਆ ਰੋਡੇ ਭੋਡੇ ਮੁੰਡਿਆਂ ਨੂੰ। ਉਹਦਾ ਕਾਰਨ ਕੀ ਆ? ਉਹਨੂੰ ਪੁੱਛਿਆ ਜਾਂਦਾ ਵੀ ਜੇ ਤੁਹਾਨੂੰ ਇੰਨੀ ਨੌਲੇਜ ਆ ਵੀ ਤੁਸੀਂ ਉੱਥੇ ਜਾ ਕੇ ਕਿਉਂ ਨਹੀਂ ਇਹ ਕੰਮ ਕਰਦੇ? ਉਹਦਾ ਕਾਰਨ ਤੁਹਾਨੂੰ ਦੱਸਦੇ ਹਾਂ ਕੀ ਆ ਅਸਲ। ਉਹਦਾ ਕਾਰਨ ਇਹ ਆ ਵੀ ਅੱਜ ਦੇ ਟਾਈਮ ਦੇ ਵਿੱਚ ਜੋ ਸਿੱਖਾਂ ਦੀ ਛਵੀ ਪੰਜਾਬ ਦੇ ਵਿੱਚ ਬਣੀ ਹੋਈ ਆ, ਬੇਸ਼ੱਕ ਇਹ ਪਿੱਟੀ ਜਾਣ ਵੀ ਅਸੀਂ ਗੁਲਾਮ ਆ ਜੀ, ਅਸੀਂ ਆਏ ਆ ਜੀ, ਅਸੀਂ ਉਹ ਆ ਜੀ, ਜਦ ਉਹ ਚੀਜ਼ ਦਾ ਰਿਜ਼ਲਟ ਬਾਹਰ ਆਉਂਦਾ ਨਾ, ਆ ਤੁਹਾਡੇ ਸਾਹਮਣੇ ਪਈਆਂ ਨੇ ਐਗਜ਼ਾਮਪਲਾਂ ਉਦਾਹਰਨ। ਜਿਹੜੇ ਕਹਿੰਦੇ ਨੇ ਅਸੀਂ ਗੁਲਾਮ ਆ, ਉਹਨਾਂ ਕੋਲ ਹੀ ਵੈਪਨਾਂ ਦੇ ਲਾਇਸੈਂਸ। ਜਿਹੜੇ ਕਹਿੰਦੇ ਅਸੀਂ ਗੁਲਾਮ ਆ, ਉਹੀ ਬੰਦੇ ਪੰਜਾਬ ਦੇ ਕਿਸੇ ਵੀ ਬੰਦੇ ਨੂੰ ਹੱਥ ਪਾ ਲੈਣ, ਉਹਨਾਂ ਤੇ ਇੱਕ ਵੀ ਪਰਚਾ ਨਹੀਂ। ਤੇ ਜਿਹੜੇ ਕਹਿੰਦੇ ਅਸੀਂ ਗੁਲਾਮ ਆ, ਉਹ ਸ਼ਰੇਆਮ ਮੰਜਿਆਂ ਤੇ ਬੈਠ ਕੇ ਆਪਣੇ ਵੈਪਨਾਂ ਦੇ ਵਿੱਚੋਂ ਪਿਸਤੌਲ ਕਾਰਤੂਸ ਕੱਢ ਰਹੇ ਹੁੰਦੇ ਨੇ ਤੇ ਕਿਸੇ ਸਰਕਾਰ ਦਾ ਉਹਨਾਂ ਤੇ ਹੱਥ ਨਹੀਂ ਹੁੰਦਾ ਵੀ ਇਹਨਾਂ ਤੇ ਪਰਚਾ ਪੈ ਜਾਵੇ। ਪਰਚਾ ਕਿਹਨਾਂ ਤੇ ਪੈਂਦਾ? ਜਿਨ੍ਹਾਂ ਦੀ ਕੋਈ ਪਹੁੰਚ ਨਾ ਹੋਵੇ, ਉਹਨਾਂ ਨੂੰ ਪਤਾ ਵੀ ਇਹ ਜੇ ਕੋਈ ਪੋਲਿਟਿਕਸ, ਜੇ ਇਹ ਤੇ ਅਸੀਂ ਹੱਥ ਪਾ ਲਿਆ ਜੀ ਆਹ ਕੁਛ ਹੋ ਜੂ, ਜੇ ਇਹ ਤੇ ਹੱਥ ਪਾ ਲਿਆ ਜੀ। ਅਸਲ ਪੰਜਾਬ ਦੇ ਵਿੱਚ ਜੇ ਦੇਖਿਆ ਜਾਵੇ ਨਾ, ਪੁਲਿਸ ਨਹੀਂ ਕੰਮ ਕਰ ਰਹੀ, ਪੁਲਿਸ ਵਾਲੇ ਵੀ ਡਰਦੇ ਨੇ ਆਹ ਚੀਜ਼ ਤੋਂ।
ਕਦੇ ਤੁਸੀਂ ਸੁਣਿਆ ਤਾਂ ਦੱਸੋ ਮੈਨੂੰ, ਕੱਢ ਕੇ ਲਿਆਓ ਵੀ ਮਹਾਰਾਸ਼ਟਰ ਵੱਲ ਕਿਸੇ ਬੰਦੇ ਨੇ ਸਿੱਖ ਨੂੰ ਕੁੱਟਿਆ ਹੋਵੇ ਜਾਂ ਕਿਸੇ ਸਿੱਖ ਨੇ ਕਿਸੇ ਬੰਦੇ ਨੂੰ ਕੁੱਟਿਆ ਹੋਵੇ। ਨਾ, ਉੱਥੇ ਵੀ ਸਿੱਖ ਵੱਸਦੇ ਨੇ। ਕਦੇ ਤੁਸੀਂ ਸੁਣਿਆ ਵੀ ਦਿੱਲੀ ਦੇ ਵਿੱਚ ਕਿਸੇ ਸਿੱਖ ਨੇ ਸਿੱਖ ਨੂੰ ਕੁੱਟਿਆ ਹੋਵੇ ਜਾਂ ਸਿੱਖ ਨੂੰ ਕਿਸੇ ਨੇ ਕੁੱਟਿਆ ਹੋਵੇ? ਨਾ। ਇਹ ਪੰਜਾਬ 'ਚ ਹੀ ਕਿਉਂ ਹੁੰਦਾ? ਜੋ ਚੀਜ਼ ਇਹ ਇੰਟਰਨੈਸ਼ਨਲ ਤੌਰ ਤੇ ਦਿਖਾਉਣਾ ਚਾਹੁੰਦੇ ਨੇ ਤੇ ਸਾਡੇ ਬੰਦੇ ਇਹਨਾਂ ਦਾ ਪੂਰਾ ਫੁੱਲ ਸਾਥ ਦੇ ਰਹੇ ਨੇ। ਹੁਣ ਜੇ ਸਿੱਖੀ ਦੇ ਸਿਧਾਂਤ ਪਹਿਲੀ ਪਾਤਸ਼ਾਹੀ ਦੇ ਆਪਾਂ ਚੱਕ ਲਈਏ, ਉਹ ਕੀ ਕਹਿੰਦੇ ਨੇ? ਪਹਿਲੀ ਪਾਤਸ਼ਾਹੀ ਕਹਿੰਦੀ ਆ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਫੇਰ ਉਹ ਕਹਿੰਦੇ ਨੇ, ਨਾਨਕ ਪਾਤਸ਼ਾਹ ਕਹਿੰਦੇ ਨੇ, ਨਾਮ ਜਪ, ਕਿਰਤ ਕਰ, ਵੰਡ ਛਕ। ਜਿੰਨੇ ਵੀ ਇਹ ਬੰਦੇ ਨੇ ਇਹ ਸਰਕਲ ਦੇ ਵਿੱਚ, ਇਹਨਾਂ ਚੋਂ ਇੱਕ ਵੀ ਬੰਦਾ ਤੁਹਾਨੂੰ ਬੈਠਾ ਕਿਸੇ ਸੰਗਤ ਦੇ ਮੂਹਰੇ ਪ੍ਰਚਾਰ ਕਰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਦਿਖੂਗਾ ਨਹੀਂ। ਜਿੰਨੇ ਵੀ ਇਹ ਬੰਦੇ ਨੇ ਕਿਤੇ ਵੀ ਬੈਠੇ, ਇਹ ਕਦੇ ਤੁਹਾਨੂੰ ਆਏਂ ਵੰਡਦੇ ਨਜ਼ਰ ਨਹੀਂ ਆਉਣਗੇ। ਹਾਲਾਂਕਿ ਇਹਨਾਂ ਦਾ ਕੋਈ ਕਿੱਤਾ ਨਹੀਂ ਹੈਗਾ, ਇਹਨਾਂ ਦੇ ਕੋਈ ਬਿਜ਼ਨਸ ਨਹੀਂ ਚੱਲਦੇ। ਇਹਨਾਂ ਨੇ ਬਿਜ਼ਨਸ ਕੀ ਨੇ? ਕਿਸੇ ਤੋਂ ਫਿਰੌਤੀ ਮੰਗ ਲਈ, ਕਿਸੇ ਨੂੰ ਟੌਰਚਰ ਕਰਤਾ ਜਾਂ ਕਿਸੇ ਨੂੰ ਕਹਤਾ। ਅੰਡਰ ਦਾ ਟੇਬਲ ਜਿਹੜਾ ਕੁਝ ਚੱਲ ਰਿਹਾ, ਬੜਾ ਕੁਝ ਦਿਖ ਰਿਹਾ, ਪਰ ਉਹ ਆਪਾਂ ਨੂੰ ਇੱਥੇ ਦਿਖਾਈ ਨਹੀਂ ਦੇ ਰਿਹਾ। ਜਾਂ ਦੱਸੋ ਮੈਨੂੰ ਤੁਸੀਂ ਕਿਸੇ ਪਾਸੇ, ਬਾਬੇ ਨਾਨਕ ਨੇ ਤਾਂ ਆਪ ਬਲਦਾਂ ਨਾਲ ਖੇਤੀ ਕੀਤੀ ਹੋਈ ਆ। ਇਤਿਹਾਸ ਚੱਕ ਲਿਓ, ਇਤਿਹਾਸਕਾਰ ਦੱਸਦੇ ਨੇ। ਸਾਡੇ ਜਿਹੜੇ ਸਿੰਘ ਸੀਗੇ, ਉਹਨਾਂ ਨੇ ਆਪ ਇਸ ਚੀਜ਼ ਦੇ ਵਿੱਚ ਜਦੋਂ ਆਏ ਨੇ, ਆਪ ਆਪਣੇ ਦਸੇ ਨਹੁੰਆਂ ਨਾਲ ਕਿਰਤ ਕਮਾਈ ਕੀਤੀ ਆ। ਬੇਅਦਬੀ ਤਾਂ ਉਸ ਟਾਈਮਾਂ ਵੀ ਬਥੇਰੀਆਂ ਹੁੰਦੀਆਂ ਸੀਗੀਆਂ, ਜਿਹੜੇ ਮਤਲਬ ਲੋਕ ਸੀਗੇ ਕਈ ਸਿੰਘਾਂ ਦੀ ਬੇਅਦਬੀ ਕਰ ਜਾਂਦੇ ਸੀਗੇ, ਪਰ ਜ਼ੋਰ ਜ਼ਰਤ ਸੀਗੇ। ਗੁਰੂ ਸਾਹਿਬ ਨੇ ਕਦੇ ਵੀ, ਅੱਜ ਜਿਹੜੇ ਆਪਾਂ ਕਹਿੰਦੇ ਵੀ ਨਾ ਧਰਮ ਪਰਿਵਰਤਨ, ਧਰਮ ਪਰਿਵਰਤਨ, ਗੁਰੂ ਨਾਨਕ ਦੇਵ ਜੀ ਨਾਲ ਹਨਾ ਭਾਈ ਬਾਲਾ ਤੇ ਭਾਈ ਮਰਦਾਨਾ ਦੋਨੇ ਰਹੇ ਨੇ। ਭਾਈ ਮਰਦਾਨਾ ਕਿਹੜੀ ਧਰਮ ਦੇ ਵਿੱਚੋਂ ਸੀਗਾ ਤੇ ਉਸ ਤੇ ਕਿਸੇ ਨੇ ਫੋਕਸ ਨਹੀਂ ਕੀਤਾ ਸੀਗਾ, ਨਾ ਉਸ ਕਿਸੇ ਨੇ ਦੱਸਿਆ ਸੀਗਾ ਵੀ ਭਾਈ ਤੂੰ ਸਿੰਘ, ਜਿਵੇਂ ਅੱਜ ਇਹ ਕਹਿੰਦੇ ਨੇ ਨਾ, ਜੇ ਕੋਈ ਰੋਡਾ ਭੋਡਾ ਬੰਦਾ ਉਹਨਾਂ ਨੂੰ ਪੁੱਛ ਲਵੇ, ਇਹ ਕਹਿੰਦੇ ਨੇ ਪਹਿਲਾਂ ਤਾਂ ਸਿੰਘ ਸੱਜ, ਦਾੜ੍ਹੀ ਕੇਸ ਰੱਖ, ਫੇਰ ਸਾਨੂੰ ਸਵਾਲ ਕਰੀਂ। ਬਾਬੇ ਨਾਨਕ ਨੇ ਉਹਨਾਂ ਨੂੰ ਵੀ ਜਵਾਬ ਦਿੱਤੇ ਨੇ ਜਿਹੜੇ ਬੰਦੇ ਕਿਸੇ ਟਾਈਮ ਨਾ ਗੰਗਾ 'ਚ ਖੜ ਕੇ ਐ ਪਾਣੀ ਮਾਰਦੇ ਸੀਗੇ, ਸੂਰਜ ਨੂੰ ਪਾਣੀ ਦੇ ਰਹੇ ਸੀਗੇ, ਉਹਨਾਂ ਨਾਲ ਵੀ ਤਰਕ ਕੀਤੀ ਹੈ। ਮੱਕੇ ਜਾ ਕੇ ਵੀ ਤਰਕ ਹੋਈ ਹੈ। ਸੋ ਇਤਿਹਾਸਕਾਰ ਬਥੇਰਾ ਕੁਝ ਦੱਸਦੇ ਨੇ, ਕਿਤਾਬਾਂ ਪੜ੍ਹਿਆ ਕਰੋ। ਸਵਾਲ ਉੱਥੇ ਮੁੜ ਕੇ ਆ ਜਾਂਦਾ ਵੀ ਅੱਜ ਦੇ ਟਾਈਮ ਦੇ ਵਿੱਚ ਪਹਿਲਾਂ ਵਾਲੀ ਗੱਲ ਦੇ ਉੱਤੇ ਮੁੜੀਏ ਆਪਾਂ, ਜੇ ਤੇਜਵੀਰ ਵਰਗੇ ਜਾਂ ਹੋਰ ਅਨੇਕਾਂ ਜਿਹੜੇ ਉੱਥੇ ਬੈਠੇ ਨੇ, ਅਸੀਂ ਗੁਲਾਮ ਆ, ਗੁਲਾਮ ਆ, ਗੁਲਾਮ ਆ, ਜਿਵੇਂ ਜਸਕਰਨ ਸਿੰਘ ਕਾਹਨ ਸਿੰਘ ਵਰਗੇ ਹੋ ਗਏ, ਸਿਮਰਨਜੀਤ ਮਾਨ ਵਰਗੇ ਹੋ ਗਏ, ਅੰਮ੍ਰਿਤਪਾਲ ਗੁਲਾਮੀ ਗੈਂਗ, ਇਹਨਾਂ ਨੂੰ ਹੀ ਉੱਥੇ ਦੀ ਗਵਰਨਮੈਂਟ ਪੂਰੀਆਂ ਫੁੱਲ ਸਹੂਲਤਾਂ ਦਿੰਦੀ ਆ। ਗੁਲਾਮ ਕੌਣ ਨੇ? ਗੁਲਾਮ ਉਹ ਸਿੱਖ ਨੇ। ਜਿਵੇਂ ਕੱਲ੍ਹ ਇੱਕ ਵੀਡੀਓ ਪਾਈ ਸੀ ਮੈਂ, ਉਹ ਕੀ ਕਹਿ ਰਿਹਾ ਸੀਗਾ? ਉਹ ਕਹਿੰਦਾ 1 ਕਰੋੜ ਰੁਪਈਆ ਇਨਾਮ ਦਊਂਗਾ ਜੇ ਕੋਈ ਮੈਨੂੰ ਅੰਮ੍ਰਿਤਪਾਲ ਦੇ ਕੋਈ ਸੂਹ ਦੱਸ ਦੇ ਵੀ ਅੰਮ੍ਰਿਤਪਾਲ ਕਿੱਥੇ ਆ ਜਾਂ ਕੀ ਗੱਲ ਬਾਤ ਆ ਕੀ ਆ, 1 ਕਰੋੜ ਰੁਪਈਆ ਇਨਾਮ ਦਊਂਗਾ ਕਹਿੰਦਾ।
ਕੱਲੇ ਅੰਮ੍ਰਿਤਪਾਲ ਨੂੰ ਕਹਿੰਦਾ ਜੇ ਕੋਈ ਦੱਸੂ। ਅਸੀਂ ਇਹਨਾਂ ਦੇ ਬੰਦੇ ਪਤਾ ਕੀ ਕਰਦੇ ਨੇ? ਇਹਨਾਂ ਦੇ ਬੰਦੇ ਕਹਿੰਦੇ ਨੇ ਜੀ ਇਹ ਰਵੀ ਸਿੰਘ ਖਾਲਸਾ ਜਾਂ ਦੂਜੇ ਜਿਹੜੇ ਆਪਣੇ ਹੋਰ NGO ਚਲਾਉਂਦੇ ਨੇ, ਵੀ ਉਹ ਹੋਰ ਕਿਸੇ ਕੰਟਰੀ 'ਚ ਜਾ ਕੇ ਸੇਵਾ ਕਰਦੇ ਨੇ, ਵੀ ਪੰਜਾਬ ਦੇ ਸਿੱਖ ਭੁੱਖੇ ਮਰ ਰਹੇ ਨੇ। ਉਹ ਬੰਦੇ ਨੇ ਅੰਮ੍ਰਿਤਪਾਲ ਦੀ ਸੂਹ ਦੇਣੇ ਵਾਲੇ ਤੇ 1 ਕਰੋੜ ਰੁਪਈਆ ਇਨਾਮ ਰੱਖਤਾ। ਉਹਨੇ ਕਦੇ ਲਾਈਵ ਹੋ ਕੇ ਇਹ ਗੱਲ ਨਹੀਂ ਕਹੀ ਵੀ ਜਿਹੜੇ ਪੰਜਾਬ 'ਚ ਸਿੱਖ ਨੇ, ਜਿਹੜੇ ਗਰੀਬ ਸਿੱਖ ਨੇ, ਜਿਨ੍ਹਾਂ ਕੋਲ ਜ਼ਮੀਨ ਨਹੀਂ, ਜਿਨ੍ਹਾਂ ਕੋਲ ਜਾਇਦਾਦ ਨਹੀਂ ਹੈਗੀ, ਉਹਨਾਂ ਦੇ ਜਿਹੜੇ ਬੱਚੇ ਨੇ ਜਾਂ ਉਹਨਾਂ ਦੀ ਜਿਹੜੀ ਮੈਡੀਕਲ ਸਿਸਟਮ ਆ ਉਹਨਾਂ ਦਾ, ਵੀ ਉਹਨਾਂ ਲਈ ਅਸੀਂ 1 ਕਰੋੜ ਰੁਪਈਆ ਦਾਨ ਕਰਦੇ ਹਾਂ। ਇਹ ਸੀਗੀ ਖਾਲਸੇ ਦੀ ਅਸਲ ਨਿਸ਼ਾਨੀ। ਅੱਜ ਦਾ ਕੀ ਟਾਈਮ ਆਇਆ ਹੋਇਆ? ਸਾਰੇ ਪਾਸੇ ਰੌਲਾ ਪਾਇਆ ਹੋਇਆ, ਕਹਿ ਰਹੇ ਨੇ ਭਾਈ ਅੰਮ੍ਰਿਤਪਾਲ ਨੂੰ ਰਿਹਾ ਕਰੋ, ਇਹਦਾ ਦੱਸੋ ਕੀ ਕਸੂਰ ਆ, ਇਹ ਤੇ ਕਿਉਂ NSA ਲਾਤੀ। ਅਸੀਂ ਕੀ ਕਹਿੰਦੇ ਆ ਵੀ jaggi johal ਦਾ ਦੱਸੋ ਕੀ ਕਸੂਰ ਸੀਗਾ। ਕਦੇ ਕੀਤੀ ਤੁਸੀਂ jaggi johal ਦੇ ਕਿਸੇ ਵੀ ਇਹਨਾਂ ਦੀ ਭੇਡ ਦੇ ਹੱਥ ਦੇ ਵਿੱਚ ਮੈਨੂੰ ਕੋਈ ਫੱਟਾ ਦਿਖਾ ਦੇਵੇ ਵੀ jaggi johal ਦਾ। ਚਲੋ ਭਾਈ ਜਿੱਥੇ ਰਜਤਾਰ ਸਿੰਘ ਹਵਾਰਾ ਨੂੰ ਇੱਕ ਪਾਸੇ ਕਰ ਲੈਂਦੇ ਆ, ਰਾਜੋਆਣਾ ਸਾਹਿਬ ਨੂੰ ਇੱਕ ਪਾਸੇ ਕਰ ਲੈਂਦੇ ਆ, jaggi johal ਦਾ ਹੱਥ ਦੇ ਵਿੱਚ ਫੜਿਆ ਹੋਇਆ ਫੱਟਾ ਇਹ ਕਿਸੇ ਵੀ ਭੇਡ ਦੇ ਹੱਥ ਦੇ ਵਿੱਚ ਹੈ ਵੀ ਦੱਸੋ jaggi johal ਨੇ ਕਿਹੜੀ ਗੋਲੀ ਚਲਾਈ, ਕਿਹੜੇ ਉਹਨੇ ਥਾਣੇ ਉੱਤੇ ਕਬਜ਼ਾ ਕੀਤਾ, ਕਿਹੜੇ ਉਹਨੇ ਮਤਲਬ ਜਾਣੀ ਕਿ ਵੀ ਕਿਸੇ ਨੂੰ ਭੜਕਾ ਕੇ ਅੰਦਰ ਭੜਕਾਊ ਬਿਆਨਬਾਜ਼ੀ ਜਾਂ ਕੁਝ ਵੀ ਲਾ ਲਓ, ਇਹੋ ਜਿਹਾ ਕੁਝ ਕੀਤਾ, ਵੀ ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦੇ? ਅੰਮ੍ਰਿਤਪਾਲ ਦਾ ਸਾਨੂੰ ਅਸੀਂ 50 ਅਸੀਂ ਇਹ ਦੱਸ ਦਿੰਦੇ ਹਾਂ ਵੀ ਉਹਦੇ ਕਸੂਰ ਕਿੱਥੇ ਨੇ। ਬੋਲਦੇ ਕੌਣ ਨੇ? ਆ ਜਿਹੜੇ ਕੌਲੀ ਚੱਟ ਬਲੌਗਰ ਨੇ ਇਹਨਾਂ ਦੇ, ਜਿਹਨਾਂ ਨੇ ਪੇਜ ਚਲਾਉਣੇ ਨੇ। ਕਦੇ ਅਕਾਲ ਤਖਤ ਸਾਹਿਬ ਖੜ ਕੇ ਨਾ ਕਿਸੇ ਅਸਲ ਸੱਚੇ ਸਿੱਖ ਨੂੰ ਸਵਾਲ ਪੁੱਛੇ ਹੋਏ, ਕਿੰਨੇ ਪੰਜਾਬ 'ਚ ਸੱਚੇ ਸਿੱਖ ਰਹਿੰਦੇ ਨੇ, ਕਿੰਨੀਆਂ ਸੰਪਰਦਾਵਾਂ ਨੇ। ਉਹਨੂੰ ਤਾਂ ਕੋਈ ਲਾਲਚ ਨਹੀਂ ਵੀ ਭਾਈ ਅੰਮ੍ਰਿਤਪਾਲ ਬਾਹਰ ਆਊਗਾ ਤਾਂ ਸਾਡਾ ਆਹ ਕੁਛ ਹੋ ਜੂ ਨਾ। ਉਹਨਾਂ ਕੋਲ ਵੀ ਸਵਾਲ ਨੇ, ਦੋ ਉਹਨਾਂ ਦੇ ਸਵਾਲਾਂ ਦੇ ਜਵਾਬ। ਜਿੱਦਣ ਸਾਡੇ ਨਾਲ ਬੈਠੋਗੇ ਨਾ, ਜਿਹੜੀ ਭੇਡ ਹੈ ਇਹਦੀ, ਇਹਨਾਂ ਚੋਂ ਇੱਕ ਨੇ ਵੀ ਨਹੀਂ ਆਉਣਾ, ਇੱਕ ਨੇ ਵੀ। ਜੋ ਸਵਾਲਾਂ ਦਾ ਘੇਰਾ, ਸਵਾਲਾਂ ਦੇ ਜਵਾਬ। ਅੱਜ ਜਿਵੇਂ ਹੁਣ ਇੱਕ ਨੇ ਕੱਲ ਮੈਨੂੰ ਪਰਸੋਂ ਲਿਖਿਆ, ਕਹਿੰਦਾ ਜੀ ਆਮ ਆਦਮੀ ਪਾਰਟੀ ਦੇ ਵਿੱਚ ਆ ਗਿਆ ਜੀ ਇੱਕ ਜਿਹੜਾ SGPC ਦੇ ਵਿੱਚ ਦੋਸ਼ੀ ਕਰਕੇ ਕਰਾਰ ਦੇ ਦਿੱਤਾ ਗਿਆ ਸੀਗਾ ਜੀ, ਇਹ ਆਪਣੇ ਵੀ ਇਹਨੇ ਇਹ ਕੁਛ ਕੀਤਾ। ਸਾਡੇ ਸਵਾਲ ਉੱਥੇ ਵੀ ਉੱਠਦੇ ਨੇ ਨਾਲ ਬਰਾਬਰ ਵੀ ਜੇ ਇਹ ਤੁਸੀਂ ਕਹਿੰਦੇ ਹੋ ਵੀ ਉਸ ਪਾਰਟੀ ਵਿੱਚ ਜਾ ਕੇ ਵੀ ਇਹ ਦੋਸ਼ੀਆਂ ਨੂੰ ਇਹ ਕੁਛ ਕਰਦੇ ਨੇ, BJP ਵਾਲਿਆਂ ਨੇ ਪੰਜਾਬ ਨਾਲ ਕੀ ਕੀਤਾ, RSS ਵਾਲਿਆਂ ਨੇ ਪੰਜਾਬ ਨਾਲ ਕੀ ਕੀਤਾ, ਤੇ ਅੰਮ੍ਰਿਤਪਾਲ ਦੀ ਗੈਂਗ ਰਾਜਦੇਵ ਖਾਲਸੇ ਨਾਲ ਬੈਠ ਕੇ ਫੋਟੋਆਂ ਪਾ ਕੇ ਉਹਨੂੰ ਮੁੱਖ ਬੁਲਾਰਾ ਸਥਾਪਿਤ ਕਰਦੀ ਆ ਵੀ ਸਾਡਾ ਮੁੱਖ ਬੁਲਾਰਾ ਹੈ। ਤੇ ਉਹੀ ਬੰਦੇ ਗੁਰਸੇਵਕ ਅਟਵਾਲ ਵਰਗੇ ਜਿਹੜੇ BJP 'ਚ ਰਹੇ ਹੋਏ ਨੇ ਤੇ ਹੋਰ ਕਈ ਨੇ। ਆ ਜਿਹੜਾ ਤੁਹਾਡਾ ਹੁਸੈਨਪੁਰੀ ਹੈ ਨਾ, ਅਖੀਰ ਲੈਂਦੇ ਨੇ ਉਹ ਕੀਤਾ, ਇਹਦੀ FIR ਵੀ ਸਾਡੇ ਕੋਲ ਪਈ ਆ ਵੀ ਇਹ ਕਿਸ ਪਾਰਟੀ ਦੇ ਵਿੱਚੋਂ ਆਇਆ ਸੀਗਾ ਜਾਂ ਇਹਦਾ ਕੀ ਗੇਮ ਸੀ, ਇਹਦੀ ਕੀ ਗੱਲਬਾਤ ਸੀ। ਇਹ ਜਿਹੜੇ ਸਵਾਲ ਸਾਡੇ ਨੇ ਨਾ, ਇਹ ਨਾਰਮਲ ਭੇਡ ਨਹੀਂ ਜਵਾਬ ਦੇ ਸਕਦੀ ਇਹ ਚੀਜ਼ਾਂ ਦੇ। ਇਹ ਕਰਦੇ ਕਿਹਨੂੰ ਨੇ ਮੂਹਰੇ ਜਵਾਬ ਦੇਣ ਨੂੰ? ਜਿਹੜੇ ਕੌਲੀ ਚੱਟ ਬਲੌਗਰ ਨੇ ਇਹਨਾਂ ਦੇ, ਵੀ ਤੁਸੀਂ ਜਵਾਬ ਦੇ ਲਓ, ਕੋਈ ਗੱਲ ਨਹੀਂ, ਆਪਸ ਇਹਨੂੰ ਉਲਝਾ ਕੇ ਰੱਖੋ ਇੱਧਰਲੇ ਪਾਸੇ, ਕੀ ਉਹ ਸਵਾਲ ਮੁੱਕ ਜਾਣਗੇ ਫਿਰ ਉਹ।
ਸ਼ੁਕਰ ਕਰੋ, ਸ਼ੁਕਰ ਕਰੋ ਵੀ ਅੱਜ ਦੇ ਟਾਈਮ ਦੇ ਵਿੱਚ ਇਸ ਟੌਪਿਕ ਦੇ ਉੱਤੇ ਬੋਲਣ ਵਾਲੇ ਬੰਦੇ ਥੋੜ੍ਹੇ ਜਿਹੇ ਘੱਟ ਨੇ। ਜਿੱਦਣ ਬੰਦੇ ਵੱਧ ਗਏ ਹਨਾ, ਜਿੱਦਣ ਕੋਈ ਅਸਲ ਸੱਚਾ ਸਿੰਘ ਉੱਠ ਕੇ ਤੁਹਾਨੂੰ ਪੁੱਛੂਗਾ, ਇਸ ਟੌਪਿਕ ਦੇ ਉੱਤੇ ਗੱਲਬਾਤ ਜਵਾਬ ਕਰੂਗਾ, ਤੇ ਤੁਹਾਡੇ ਕੋਲ ਦੇਣ ਨੂੰ ਜਵਾਬ ਨਹੀਂ ਹੋਣੇ। ਹੁਣ ਕੱਲ੍ਹ ਦੀ ਇਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਹੋਈ ਆ, ਆਪਣੇ ਪ੍ਰੈਸ ਕਾਨਫਰੰਸ ਹੈਗਾ, ਆਪਣੇ ਸਮਾਗਮ ਰੱਖਿਆ ਮਾਘੀ ਦੇ ਉੱਤੇ। ਉਹਨੂੰ ਸ਼ੇਅਰ ਕੌਣ ਕਰ ਰਿਹਾ, ਉੱਥੇ ਕੌਣ ਬੰਦਾ ਆ ਰਿਹਾ? lakha sidhana। ਇਹ lakha sidhana ਕੌਣ ਆ? ਇਹ ਉਹੀ ਆ ਜਿਸ ਨੂੰ ਆਪਣੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਦੁਬਈ 'ਚ ਬੈਠ ਕੇ ਕਹਿੰਦੇ ਸੀ ਦੀਪ ਸਿੱਧੂ ਦੇ ਟਾਈਮ ਦੇ ਵਿੱਚ ਵੀ ਇਹ ਗੈਂਗਸਟਰ ਆ, ਇਹ ਮਲੂਕੇ ਮਗਰ ਲੱਗ ਕੇ ਇਹਨੇ ਆਹ ਕੁਛ ਕੀਤਾ। ਇਹ ਭਾਈ ਸਾਹਿਬ ਦੇ ਇਹ ਸਵਾਲਾਂ ਦੇ ਜਵਾਬ ਨੇ, ਇਹ ਸਾਡੇ ਜਵਾਬ ਨਹੀਂ ਹੈਗੇ, ਇਹ ਭਾਈ ਸਾਹਿਬ ਦੇ ਸਵਾਲ ਨੇ। ਤੇ ਅੱਜ ਉਹੀ ਲੱਖਾ ਇਹਨਾਂ ਦੀ ਜਿਹੜਾ ਸਮਾਗਮ ਹੋਣਾ ਉੱਥੇ ਉਹ ਇਹਨਾਂ ਐਂਟਰੀ ਕਰ ਰਿਹਾ। ਸੋ ਇਹ ਇਹਨਾਂ ਦੇ ਕਿਰਦਾਰ ਨੇ। ਜਿਵੇਂ ਅੱਗੇ ਵੀ ਆਪਾਂ ਗੱਲ ਕਈ ਵਾਰ ਕੀਤੀ ਆ, ਸੰਤ ਗਿਆਨੀ ਖਾਲਸਾ ਜਰਨੈਲ ਭਿੰਡਰਾਂ ਵਾਲੇ ਪਤਾ ਕੀ ਕਹਿੰਦੇ ਹੁੰਦੇ ਸੀਗੇ? ਉਹ ਕਹਿੰਦੇ ਹੁੰਦੇ ਸੀਗੇ ਵੀ ਜੇ ਤਾਂ ਸਿੱਖ ਆ ਤਾਂ ਡਰ ਨਹੀਂ, ਜੇ ਡਰ ਆ ਤਾਂ ਸਿੱਖ ਨਹੀਂ। ਸੋ ਇਹ ਜਿਹੜੀਆਂ ਗੱਲਾਂ ਨੇ ਹਨਾ, ਇਹ ਸੌਖੀਆਂ ਗੱਲਾਂ ਨਹੀਂ ਕਰਨੀਆਂ ਹੈਗੀਆਂ। ਮੈਨੂੰ ਚਾਰ ਥੱਲੇ ਆ ਕੇ ਕਮੈਂਟ ਕਰ ਜਾਣਗੇ, ਤੂੰ ਦਲਾਲ ਦੱਲਾ ਇੱਕਣ ਬੇਦਰਾ ਕੋ ਕਹਿ ਦੇਣਗੇ। ਕੀ ਇਹ ਸਵਾਲ ਮੁੱਕ ਜਾਣਗੇ? ਮੇਰੇ ਤੋਂ ਬਾਅਦ ਵੀ ਕੋਈ ਕਰੂ, ਮੇਰੇ ਤੋਂ ਪਹਿਲਾਂ ਵੀ ਕੋਈ ਕਰਦਾ ਰਿਹਾ। ਫਰਕ ਬਸ ਇਹ ਪੈ ਗਿਆ ਵੀ ਸਾਡੇ ਜਿਹੜੇ ਬੰਦੇ ਸੀ ਨਾ, ਉਹ ਸੰਤ ਗਿਆਨੀ ਜਰਨੈਲ ਭਿੰਡਰਾਂ ਦੀ ਫੋਟੋ ਜ਼ਰੂਰ ਲਾ ਲਈ ਉਹਨਾਂ ਨੇ, ਪਰ ਉਹਨਾਂ 'ਚ ਤਰ ਨਹੀਂ ਰਹੀ। ਅੱਜ ਵੀ ਮੇਰਾ ਚੈਲੰਜ ਆ ਪੂਰਾ, ਬੈਠ ਕੇ ਡਾਇਰੈਕਟ ਮੇਰੀ ਆ ਇੰਨੀ ਕੁ ਕਲਿੱਪ ਕੱਟ ਕੇ ਆ ਫੇਸ ਦਿਖਾ ਕੇ ਗੱਲ ਕਰ ਰਿਹਾ ਮੈਂ, ਲੋਕਾਂ ਗੱਲ ਕਰ ਰਿਹਾ। ਪੰਜਾਬ ਚੋਂ ਇੱਕ ਵੀ ਸੱਚਾ ਸਿੱਖ ਉੱਠ ਕੇ ਇਹ ਗੱਲ ਕਹਿ ਦੇਵੇ ਵੀ ਅਸੀਂ ਇਸ ਟੌਪਿਕ ਦੇ ਉੱਤੇ ਗਲਤ ਬੋਲ ਰਹੇ ਹਾਂ, ਵੀ ਇਸ ਚੀਜ਼ ਦਾ ਕੋਈ ਮਤਲਬ ਹੀ ਨਹੀਂ, ਤਾਂ ਮੈਂ ਸੰਗਤ ਮੂਹਰੇ ਆ ਕੇ ਇਸ ਚੀਜ਼ ਦੀ ਮਾਫੀ ਮੰਗ ਜਾਊਂ। ਇਹਨਾਂ ਕੋਲ ਖੁਦ ਕੋਲ ਦੇਣ ਨੂੰ ਜਵਾਬ ਨਹੀਂ, ਇਹਨਾਂ ਕੋਲ ਕਿਸੇ ਬੰਦੇ ਕੋਲ ਵੀ। ਇਹਨਾਂ ਨੇ ਸਿਰਫ ਸਾਡੇ ਸ਼ਹੀਦ, ਸਾਡੇ ਗੁਰੂ ਸਾਹਿਬਾਨ, ਸਾਡਾ ਸੁਪਰੀਮੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰਫ ਵਰਤਿਆ ਆ, ਸਮਝਿਆ ਨਹੀਂ। ਹੁਣ ਜਿਹੜੀ ਸਿੰਘ ਤੇ ਕੌਰ ਦੀ ਆਪਾਂ ਗੱਲ ਕਰਦੇ ਆ ਨਾ, ਜਿਹੜਾ ਕਹਿੰਦੇ ਨੇ ਵੀ ਸਾਨੂੰ ਕੋਈ ਹੋਰ ਕਮਿਊਨਿਟੀ ਵਾਲਾ ਗੱਲ ਨਹੀਂ ਕਰ ਸਕਦਾ ਸਾਡੇ ਨਾਲ ਜੀ, ਆਹ ਨਹੀਂ ਕਰ ਸਕਦਾ ਜੀ, ਉਹ ਨਹੀਂ ਸਵਾਲ ਨਹੀਂ ਕਰ ਸਕਦਾ। ਪਹਿਲੀ ਪਾਤਸ਼ਾਹੀ ਤੋਂ ਲੈ ਕੇ ਨੌਵੀਂ ਪਾਤਸ਼ਾਹੀ ਤੱਕ ਉਹਨਾਂ ਦੇ ਮਗਰ ਸਿੰਘ ਨਹੀਂ ਲੱਗਿਆ। ਜਾਂ ਤੁਸੀਂ ਡਿਕਲੇਅਰ ਕਰੋ ਵੀ ਇਹ ਸਾਡੇ ਗੁਰੂ ਹੀ ਨਹੀਂ ਹੈਗੇ। ਡਿਪੈਂਡ ਇਹ ਕਰਦਾ। ਅੱਜ ਦੇ ਟਾਈਮ 'ਚ ਇੱਕ ਪੋਡਕਾਸਟ ਬੜਾ ਵਾਇਰਲ ਹੋ ਰਿਹਾ, ਤੁਸੀਂ ਦੇਖਿਆ ਹੋਣਾ। ਇੱਕ ਛੋਟਾ ਜਿਹਾ ਜਵਾਕ ਆ, 13 ਸਾਲ ਦੀ ਉਮਰ ਆ, ਪੋਡਕਾਸਟ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਕਰ ਰਿਹਾ। ਉਹ ਬੜੀ ਬੜੀਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਦਾਹਰਨਾਂ ਦੇ ਰਿਹਾ ਬੰਦਾ, ਬੱਚਾ ਥੋੜਾ ਜਿਹਾ ਛੋਟਾ, ਜਿਹੜਾ ਛੋਟਾ ਬੱਚਾ, ਤੇ ਉਹਨੂੰ ਕਿਉਂ ਪ੍ਰਮੋਟ ਕੀਤਾ ਜਾ ਰਿਹਾ? ਅੱਗੇ ਵੀ ਇੱਕ ਤੀਰ ਵਾਲਾ ਜਵਾਕ ਇਹਨਾਂ ਨੇ ਬੱਚਾ ਪ੍ਰਮੋਟ ਕੀਤਾ ਸੀਗਾ, ਤੁਸੀਂ ਦੇਖਿਆ ਹੋਣਾ, ਵੀਡੀਓ ਦੇਖੀ ਹੋਣੀ ਤੁਸੀਂ ਵੀ ਉਹਦੇ ਹੱਥ 'ਚ ਤੀਰ ਫੜਿਆ ਹੋਇਆ ਤੇ ਉਹ ਜਾ ਰਿਹਾ। ਅੱਜ ਵੀ ਪੰਜਾਬ ਦੇ ਵਿੱਚ ਇਹ ਲੋਕ ਜਿੰਨੇ ਆਪਣੇ ਜਿਹੜੇ ਪਖੰਡੀ ਲੋਕ ਨੇ ਨਾ, ਹੁਣ ਸਾਨੂੰ ਕਿ ਕਿਉਂ ਗਾਲਾਂ ਕੱਢ ਦਿੰਦੇ ਨੇ, ਇਹਦਾ ਕਾਰਨ ਤੁਹਾਨੂੰ ਮੈਂ ਦੱਸਦਾ ਕੀ ਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਸਾਨੂੰ ਕੱਢਣੀ ਨੇ ਗਾਲਾਂ ਤੇ ਉਹਨਾਂ ਨੂੰ ਦੇਣਾ ਪੰਪ।
ਤਾਂ ਹੀ ਉਹਨਾਂ ਦੀ ਸਪੋਰਟ 'ਚ ਬੋਲ ਰਹੇ ਨੇ ਵੀ ਹਾਂ ਵੀ ਤੁਸੀਂ ਮੂਹਰੇ ਚੱਲੋ, ਅਸੀਂ ਕੁਝ ਨਹੀਂ ਕਰਨਾ। ਅੰਮ੍ਰਿਤਪਾਲ, ਜੇ ਤੁਸੀਂ ਸਟੈਂਡ ਰੱਖਦੇ, ਅੱਜ ਜਿੰਨੀ ਭੀੜ ਆ ਨਾ ਬੈਠੀ, ਬਲੌਗਰ ਫੇਸਬੁੱਕ ਜਿਹੜੇ ਬੋਲ ਰਹੇ ਨੇ ਵਿਦਵਾਨ, ਜੇ ਤੁਸੀਂ ਸਟੈਂਡ ਰੱਖਦੇ, ਜੇ ਤੁਸੀਂ ਇਕੱਠ ਉੱਥੇ ਕਰਦੇ, ਕਿਸੇ ਵੀ ਸੈਂਟਰ ਸਰਕਾਰ 'ਚ, ਕਿਸੇ ਵੀ ਸਟੇਟ ਸਰਕਾਰ 'ਚ ਇੰਨੀ ਹਿੰਮਤ ਨਹੀਂ ਸੀਗੀ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਲੈ ਜਾਂਦੀ ਉਹ। ਅੱਜ ਵੀ ਤੁਸੀਂ ਦੇਖਿਓ ਇਤਿਹਾਸ ਚੱਕ ਕੇ ਆਪਣਾ, ਇਹ ਪਹਿਲੀ ਵਾਰ ਨਹੀਂ ਹੋਇਆ, ਇਤਿਹਾਸ ਚੱਕ ਲਿਓ ਆਪਣਾ ਪੁਰਾਣਾ। ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੇ ਨਾਲ ਵੀ ਕਿਸੇ ਹੋਰ ਕਮਿਊਨਿਟੀ ਦਾ ਬੰਦਾ ਖੜਿਆ ਸੀਗਾ, ਸਾਡੇ ਸਿੱਖ ਨਹੀਂ ਖੜੇ ਉੱਥੇ, ਅਸੀਂ ਵੀ ਤੁਹਾਡੇ 'ਚ ਆ। ਅੱਜ ਵੀ ਜੋ ਸਟੈਂਡ ਜੋ ਨਿਕਲ ਕੇ ਇਤਿਹਾਸ ਬਾਹਰ ਆ ਰਿਹਾ ਨਾ, ਇਹ ਇੱਕ ਕੌੜਾ ਸੱਚ ਆ, ਇਹਨੂੰ ਸੱਚਾਈ ਨੂੰ ਮੰਨਿਓ। ਜਦੋਂ ਜਦੋਂ ਵੀ ਖਾਲਸੇ ਨੂੰ ਲੋੜ ਪਈ ਆ, ਜਦੋਂ ਜਦੋਂ ਵੀ ਸਿੱਖ ਧਰਮ ਦੇ ਵਿੱਚ ਲੋੜ ਪਈ ਆ, ਹਮੇਸ਼ਾ ਗੈਰ ਕਮਿਊਨਿਟੀ ਵਾਲੇ ਬੰਦੇ ਆ ਕੇ ਖੜੇ ਨੇ ਆਪਣੇ ਨਾਲ। ਤੇ ਅਸੀਂ ਕੀ ਕਰਦੇ ਆ? ਕ੍ਰਿਸਚਨ ਵਾਲੇ ਚਲੋ ਜੀ ਬਾਹਰ, ਹਿੰਦੂ ਵਾਲੇ ਚਲੋ ਜੀ ਬਾਹਰ, ਉੱਦਾਂ ਸਾਡਾ ਭਾਈਚਾਰਾ। ਸੋ ਜੇ ਤਾਂ ਕਰਨੀ ਆ ਗੱਲ ਕਲੀਅਰ ਕੱਟ, ਬਿਲਕੁਲ ਸਾਫ਼, ਫਿਰ ਤਾਂ ਪੂਰਾ ਹਿੱਕ ਥਾਪੜ ਕੇ ਕਹੋ। ਇਹ ਮੈਂ ਪਖੰਡੀਆਂ ਦੀ ਗੱਲ ਕਰਦਾ ਜਿਹੜੇ ਇਸ ਟਾਈਮ 'ਚ ਪਖੰਡੀ ਬਣੇ ਹੋਏ ਨੇ ਸਿੱਖ ਧਰਮ ਦੇ ਵਿੱਚੋਂ। ਹਿੱਕ ਥਾਪੜ ਕੇ ਕਹੋ ਖੜ ਕੇ ਲਾਈਵ ਆ ਕੇ ਵੀ ਸਾਨੂੰ ਪੰਜਾਬ ਦੇ ਵਿੱਚ ਇਕੱਲਾ ਪੰਜਾਬੀ ਜੱਟ ਸਿੱਖ ਚਾਹੀਦਾ, ਜਿੰਨੀਆਂ ਹੋਰ ਕਮਿਊਨਿਟੀਆਂ ਨੇ ਇੱਥੋਂ ਆਪਣਾ ਤਵੜਾ ਚੱਕੋ, ਆਪਣਾ ਨਿਕਲੋ ਬਾਹਰ ਪੰਜਾਬ ਚੋਂ। ਹੈ ਹਿੰਮਤ? ਕਹਿ ਲਓਗੇ? ਆਹ ਦੇਖ ਲਓ, ਬਿਆਨ ਸੁਣ ਲਿਓ ਸਿਮਰਨਜੀਤ ਮਾਨ ਦੇ ਐਂਡ ਵਾਲੇ ਕੀ ਕਹਿੰਦਾ ਉਹ। ਉਹਨੂੰ ਪੁੱਛਿਆ ਪੱਤਰਕਾਰ ਨੇ, ਕਹਿੰਦਾ ਡੇਰਾ ਬਿਆਸ ਦੇ ਤੂੰ ਬਹੁਤ ਵਿਰੁੱਧ ਆ? ਕਹਿੰਦਾ ਹਾਂ ਹੈਗਾ। ਕਹਿੰਦਾ ਫਿਰ ਤੂੰ ਉੱਥੇ ਕਿਉਂ ਜਾਂਦਾ? ਕਹਿੰਦਾ ਉਹ ਕੋਈ ਡੇਰਾ ਥੋੜਾ। ਇਹ ਆ ਉਹਦਾ ਜਵਾਬ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਦਿਖਣਗੇ ਤੁਹਾਨੂੰ ਉੱਥੇ। ਫਿਰ ਇਹਨਾਂ ਨੇ ਬੱਲੀਆਂ, ਜਿਵੇਂ ਕਹਿੰਦੇ ਨੇ ਪੰਜਾਬੀ ਚ ਕਹਾਵਤ ਆ ਵੀ ਹੋਰਾਂ ਦੀ ਹੱਥ 'ਚ ਆਪਣੀਆਂ ਕੱਛ 'ਚ। ਤਾਂ ਇੰਨੀ ਮੈਂ ਅੱਜ ਗੱਲ ਕਰਨੀ ਹੈ ਇਸ ਟੌਪਿਕ ਦੇ ਉੱਤੇ। ਉਮੀਦ ਕਰਦੇ ਹਾਂ ਵੀ ਇਹਨਾਂ ਦੇ ਦਿਮਾਗ ਦੇ ਵਿੱਚ, ਖੋਪੜ 'ਚ ਗੱਲ ਪਈ ਹੋਊਗੀ। ਪੱਖ ਦੋਨੇ ਸੁਣ ਕੇ ਫੇਰ ਸੰਗਤ ਮੂਹਰੇ ਰੱਖਿਆ ਕਰੋ, ਦੋਨੇ ਪਾਸੇ ਵਾਲੇ। ਇਹੀ ਖਾਲਸੇ ਦੀ ਪਹਿਚਾਣ ਆ, ਇਹੀ ਸਿੰਘਾਂ ਦੀ ਪਹਿਚਾਣ ਆ। ਜੇ ਬਿਨਾਂ ਸੁਣੇ ਕਿਸੇ ਚੀਜ਼ ਦੇ ਉੱਤੇ ਐਕਸ਼ਨ ਕਰੋਗੇ ਤਾਂ ਆਪਣੇ ਧਰਮ ਨਾਲੋਂ ਬੰਦੇ ਟੁੱਟਣਗੇ, ਆਪਣੇ ਨਾਲ ਜੁੜਦੇ ਨਹੀਂ ਹੈਗੇ। ਤੇ ਅਸੀਂ ਬੰਦੇ ਆਪਣੇ ਆਪਣੇ ਧਰਮ ਨਾਲ ਜੋੜਨੇ ਆ, ਇੱਕ ਨਵੀਂ ਚੀਜ਼ ਸ਼ੁਰੂ ਕਰਕੇ ਲੋਕਾਂ ਦੇ ਵਿਚਾਲੇ ਰੱਖਣੀ ਆ ਵੀ ਅਸੀਂ ਜੋ ਸਾਨੂੰ ਇੰਟਰਨੈਸ਼ਨਲ ਤੌਰ ਤੇ ਦਿਖਾਇਆ ਜਾਂਦਾ, ਸਾਡੇ ਸਿੰਘਾਂ ਨੂੰ, ਸ਼ਹੀਦਾਂ ਨੂੰ ਕਿਹਾ ਜਾਂਦਾ ਜੀ ਇਹ ਖਾੜਕੂ ਨੇ ਜੀ, ਇਹ ਅੱਤਵਾਦੀ ਨੇ ਜੀ, ਨਾ ਇਦਾਂ ਨਹੀਂ ਆਪਾਂ ਛਵੀ ਬਣਾਉਣੀ। ਆਪਾਂ ਜੇ ਛਵੀ ਬਣਾਉਣੀ ਆ, ਇੱਕ ਚੰਗੇ ਪਿਆਰ ਦੀ, ਇੱਕ ਚੰਗੇ ਸੁਨੇਹੇ ਦੀ ਛਵੀ ਬਣਾਉਣੀ ਆ, ਤਾਂ ਜੋ ਪੂਰੇ ਵਰਲਡ 'ਚ ਪਤਾ ਲੱਗੇ। ਪਰਸਨੈਲਿਟੀ ਹੋਣੀ ਚਾਹੀਦੀ ਆ ਸਿੱਖ ਦੀ ਪਰਸਨੈਲਿਟੀ। ਕੀ ਬਚਨ ਕਹੇ ਸੀ ਗੁਰੂ ਗੋਬਿੰਦ ਸਿੰਘ ਜੀ ਨੇ? ਕਹਿੰਦਾ ਖਾਲਸੋ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਕਰੋ ਨਿਵਾਸ। ਇੱਥੇ ਆ ਸਿੱਖੀ ਇੱਥੇ ਹੋਣੀ ਚਾਹੀਦੀ ਹੈ ਦਿਮਾਗ ਦੇ ਵਿੱਚ। ਇੱਕ ਪਰਸਨੈਲਿਟੀ ਤਿਆਰ ਹੋਣੀ ਚਾਹੀਦੀ ਆ, ਇੱਕ ਵੈਲ ਐਜੂਕੇਟਡ ਬੰਦਾ ਚਾਹੀਦਾ। ਇਹ ਨਹੀਂ ਵੀ ਚਾਰ ਬੰਦਿਆਂ ਨੇ ਜਾ ਕੇ ਕੁੱਟਤਾ। ਸੋ ਇੰਨੀ ਕੁ ਆਪਾਂ ਗੱਲ ਕਰਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ।